ਸਤਿ ਸ਼੍ਰੀ ਅਕਾਲ, ਨਮਸਕਾਰ, ਤੁਸੀਂ ਜੁੜੇ ਹੋ Ritam Punjabi ਦੇ ਨਾਲ, ਮੈਂ ਹਾਂ ਪ੍ਰਿੰਸ ਭਾਰਦਵਾਜ। 8 ਅਕਤੂਬਰ ਯਾਨੀ ਕਿ ਹਰਿਆਣਾ ਅਤੇ ਜੰਮੂ ਕਸ਼ਮੀਰ ਦੇ ਵਿੱਚ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਣ ਦਾ ਦਿਨ। ਅੱਜ ਹਰਿਆਣਾ ਅਤੇ ਜੰਮੂ ਕਸ਼ਮੀਰ ਦੇ ਵਿੱਚ ਇਲੈਕਸ਼ਨ ਦਾ, ਅਸੈਂਬਲੀ ਇਲੈਕਸ਼ਨ ਦਾ ਰਿਜ਼ਲਟ ਜਿਹੜਾ ਹੈ ਉਹ ਆ ਜਾਣਾ ਹੈ। ਸਵੇਰੇ 8 ਵਜੇ ਤੋਂ ਲੈ ਕੇ ਹੁਣ ਤੱਕ ਲਗਾਤਾਰ 10:30 ਦਾ ਸਮਾਂ ਹੋ ਚੁੱਕਿਆ ਹੈ, ਗਿਣਤੀ ਜਿਹੜੀ ਹੈ ਉਹ ਜਾਰੀ ਹੈ, ਲਗਾਤਾਰ ਚੱਲ ਰਹੀ ਹੈ। ਹਰਿਆਣਾ ਦੀ ਇਸ ਵਕਤ ਦੀ ਜਿਹੜੀ ਵੱਡੀ ਅਪਡੇਟ ਹੈ, ਹਰਿਆਣਾ ਦੇ ਜਿੰਨੇ ਵੀ ਐਗਜ਼ਿਟ ਪੋਲ ਆਏ ਸਨ 5 ਅਕਤੂਬਰ ਨੂੰ ਵੋਟਾਂ ਪੈਣ ਤੋਂ ਬਾਅਦ, ਉਸ ਦੇ ਵਿੱਚ ਜਿੰਨੇ ਵੀ ਸਿਆਸੀ ਮਾਹਰ, ਜਿੰਨੇ ਵੀ ਸਿਆਸੀ ਪੰਡਿਤ, ਜਿੰਨੇ ਵੀ ਰਾਜਨੀਤਿਕ ਵਿਸ਼ਲੇਸ਼ਕ ਸਨ, ਸਾਰਿਆਂ ਨੇ ਕਾਂਗਰਸ ਨੂੰ ਇੱਕ ਵੱਡੀ ਲੀਡ ਦਿੰਦੇ ਹੋਏ ਹਰਿਆਣਾ ਦੇ ਵਿੱਚ ਸਰਕਾਰ ਬਣਾਉਂਦੇ ਹੋਏ ਦਿਖਾਇਆ ਸੀ। ਤੁਹਾਨੂੰ ਪਤਾ ਕਿ 46 ਦਾ ਅੰਕੜਾ ਹੈ, ਜਿਸ ਅੰਕੜੇ ਨੂੰ ਪਾਰ ਕਰਦੇ ਹੋਏ ਕੋਈ ਵੀ ਪਾਰਟੀ ਹਰਿਆਣਾ ਦੇ ਵਿੱਚ 90 ਵਿਧਾਨ ਸਭਾ ਸੀਟਾਂ ਵਾਲੀ ਅਸੈਂਬਲੀ ਦੇ ਵਿੱਚੋਂ ਆਪਣੀ ਸਰਕਾਰ ਬਣਾਏਗੀ। ਤੇ ਸਾਰੇ ਸਿਆਸੀ ਮਾਹਰਾਂ ਨੇ ਕਿਹਾ ਸੀ ਕਿ 55 ਤੋਂ ਲੈ ਕੇ 60 62 ਤੱਕ ਦੀਆਂ ਜਿਹੜੀਆਂ ਸੀਟਾਂ ਨੇ ਉਹ ਸੀਟਾਂ ਕਾਂਗਰਸ ਦੇ ਪੱਖ ਦੇ ਵਿੱਚ ਜਾਣਗੀਆਂ। ਪਰੰਤੂ ਇਹ ਪਰੰਤੂ ਬੜਾ ਲਾਜ਼ਮੀ ਆ ਕਿ ਬਹੁਤ ਵੱਡਾ ਉਲਟ ਫੇਰ, ਬਹੁਤ ਵੱਡਾ ਉਲਟ ਫੇਰ ਚੋਣ ਕਮਿਸ਼ਨ ਦੀ ਵੈਬਸਾਈਟ ਦੇ ਉੱਤੇ ਜਿਹੜੇ ਅੰਕੜੇ ਲਗਾਤਾਰ ਅਪਡੇਟ ਹੋ ਰਹੇ ਨੇ, ਉਹਨਾਂ ਦੇ ਮੁਤਾਬਕ ਤੀਜੇ ਗੇੜ ਦੀ ਗਿਣਤੀ ਤੱਕ ਹੁਣ ਤੱਕ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਵੈਬਸਾਈਟ ਹੈ ਉਸ ਦੇ ਉੱਤੇ 3 ਗੇੜਾਂ ਦੀ ਗਿਣਤੀ ਹਰਿਆਣਾ ਦੇ ਵਿੱਚ ਹੋ ਚੁੱਕੀ ਹੈ। 86 ਸੀਟਾਂ ਦੇ ਜਿਹੜੇ ਰੁਝਾਨ ਨੇ ਉਹ ਰੁਝਾਨ ਜਾਰੀ ਕਰ ਦਿੱਤੇ ਗਏ ਨੇ। ਉਹਨਾਂ ਰੁਝਾਨਾਂ ਦੇ ਮੁਤਾਬਕ ਇੱਕ ਬਹੁਤ ਵੱਡਾ ਉਲਟ ਫੇਰ ਹੋ ਰਿਹਾ। ਉਹ ਵੱਡਾ ਉਲਟ ਫੇਰ ਕੀ ਹੈ ਕਿ ਸਿਆਸੀ ਮਾਹਰਾਂ ਨੇ ਕਿਹਾ ਸੀਗਾ ਕਿ 12 ਤੋਂ ਲੈ ਕੇ ਵੱਧ ਤੋਂ ਵੱਧ 20 ਸੀਟਾਂ ਤੱਕ ਜਿਹੜੀਆਂ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਕੋਲ ਜਾਣਗੀਆਂ ਅਤੇ 55 ਤੋਂ ਲੈ ਕੇ 60 62 ਤੱਕ ਸੀਟਾਂ ਜਿਹੜੀਆਂ ਨੇ ਉਹ ਕਾਂਗਰਸ ਕੋਲ ਜਾਣਗੀਆਂ ਤੇ ਕਾਂਗਰਸ ਸਰਕਾਰ ਬਣਾ ਲਏਗੀ। ਪਰੰਤੂ ਫਿਰ ਪਰੰਤੂ ਆ ਗਿਆ ਕਿ ਇਸ ਵਕਤ ਜਿਹੜਾ ਵੱਡਾ ਉਲਟਫੇਰ ਰੁਝਾਨਾਂ ਦੇ ਮੁਤਾਬਕ ਤੀਜੇ ਗੇੜ ਦੀ ਗਿਣਤੀ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਇਸ ਵਕਤ ਬਹੁਮਤ ਦਾ ਅੰਕੜਾ ਜਿਹੜਾ 46 ਸੀਟਾਂ ਦਾ ਉਸ ਨੂੰ ਰੁਝਾਨਾਂ ਦੇ ਵਿੱਚ ਪਾਰ ਕਰ ਚੁੱਕੀ ਹੈ, ਯਾਨੀ ਕਿ ਲਗਭਗ 52 ਸੀਟਾਂ ਦੇ ਉੱਤੇ ਇਸ ਵਕਤ ਭਾਰਤੀ ਜਨਤਾ ਪਾਰਟੀ ਹਰਿਆਣਾ ਦੇ ਵਿੱਚ ਵੱਡੀ ਲੀਡ ਦੇ ਨਾਲ ਅੱਗੇ ਚੱਲ ਰਹੀ ਹੈ। ਇਹ ਬਹੁਤ ਵੱਡੇ ਸੋਚਣ ਦੀ ਗੱਲ ਹੈ ਕਿ ਕਿਸ ਤਰੀਕੇ ਨਾਲ ਜਿਹੜੀ ਚੋਣ ਮੈਨੇਜਮੈਂਟ ਹੈ ਉਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਮਾਹਰ ਮੰਨੀ ਜਾਂਦੀ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਜਿੰਨੀਆਂ ਵੀ ਗੱਲਾਂ, ਜਿੰਨੀਆਂ ਵੀ ਅਫਵਾਹਾਂ ਉੱਠੀਆਂ ਸਨ, ਉਹ ਇਸ ਵਕਤ ਤੱਕ, ਜਿਸ ਵਕਤ ਤੱਕ ਅਸੀਂ ਇਹ ਰਿਪੋਰਟ Ritam Punjabi ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕਰਨੇ ਆ, ਉਹ ਸਾਰੀਆਂ ਝੂਠੀਆਂ ਹੁੰਦੀਆਂ ਸਾਬਤ ਸਾਨੂੰ ਨਜ਼ਰ ਆ ਰਹੀਆਂ ਨੇ। ਕਾਂਗਰਸ ਜਿਹੜੀ ਹੈ, ਜਿਸ ਨੂੰ ਕਿ 60 ਸੀਟਾਂ ਤੱਕ ਦਿਖਾਇਆ ਗਿਆ ਸੀ, ਉਹ ਲਗਭਗ 30 ਤੱਕ ਸਿਮਟ ਕੇ ਰਹਿ ਗਈ ਹੈ ਰੁਝਾਨਾਂ ਦੇ ਮੁਤਾਬਕ ਤੀਜੇ ਗੇੜ ਦੀ ਗਿਣਤੀ ਦੇ ਤਹਿਤ। ਸੋ ਇੱਕ ਵੱਡਾ ਉਲਟ ਫੇਰ ਜਿਹੜਾ ਸਾਨੂੰ ਹਰਿਆਣਾ ਦੀ ਅਸੈਂਬਲੀ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਕਿ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਮੁਤਾਬਕ ਜਿਹੜੇ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ, ਤੀਜੇ ਗੇੜ ਦੀ ਗਿਣਤੀ ਤੋਂ ਬਾਅਦ ਇਸ ਵਕਤ 51 ਤੋਂ 52 ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਅੱਗੇ ਚੱਲ ਰਹੀ ਹੈ ਰੁਝਾਨਾਂ ਦੇ ਮੁਤਾਬਕ ਅਤੇ 46 ਦਾ ਅੰਕੜਾ ਪਾਰ ਕਰਕੇ ਸਰਕਾਰ ਬਣਾਉਣ ਵੱਲ ਵਧ ਰਹੀ ਹੈ। ਪਰੰਤੂ ਇੱਕ ਪਰੰਤੂ ਹੋਰ ਕਿ ਹਾਲੇ ਇਹ ਜਿਹੜੀ ਗਿਣਤੀ ਜਾਣੀ ਹੈ, ਇਹ 14 ਤੋਂ 15 ਗੇੜ ਤੱਕ, 15 ਤੋਂ 16 ਗੇੜ ਤੱਕ ਦੀਆਂ ਜਿਹੜੀਆਂ ਗਿਣਤੀਆਂ ਨੇ ਉਹ ਹੋਣੀਆਂ ਨੇ। ਅਸਲ ਤੇ ਫਾਈਨਲ ਜਿਹੜੇ ਅੰਕੜੇ ਨੇ ਇਹ ਉਦੋਂ ਹੀ ਜਾਰੀ ਹੋਣਗੇ। ਪਰ ਗੱਲ ਇਹ ਹੈ, ਪਰੰਤੂ ਗੱਲ ਇਹ ਆ ਕਿ ਜਿਹੜੇ ਸ਼ੁਰੂਆਤੀ ਰੁਝਾਨ ਹੁੰਦੇ ਨੇ, ਜਿਸ ਤਰੀਕੇ ਨਾਲ 13 ਸੀਟਾਂ ਦੇ ਉੱਤੇ ਲਗਭਗ ਇਸ ਵਕਤ ਭਾਰਤੀ ਜਨਤਾ ਪਾਰਟੀ ਅੱਗੇ ਚੱਲ ਰਹੀ ਹੈ, ਇਹ ਲੀਡ ਹੈ ਹੁਣ ਤੱਕ, ਇਹ ਲੀਡ ਟੁੱਟਣੀ ਬੜੀ ਔਖੀ ਹੋ ਜਾਂਦੀ ਹੈ, ਕਿਉਂਕਿ ਇੱਕ ਵਾਰ ਜੇ 10 ਤੋਂ 12 ਸੀਟਾਂ ਦੇ ਉੱਤੇ ਜਾਂ 13 ਸੀਟਾਂ ਦੇ ਉੱਤੇ ਕੋਈ ਵੀ ਪਾਰਟੀ ਲੀਡ ਬਣਾ ਲੈਂਦੀ ਹੈ ਤਾਂ ਜਿਹੜੀ ਪਿੱਛੇ ਚੱਲ ਰਹੀ ਪਾਰਟੀ ਹੈ ਉਸ ਦੇ ਲਈ ਬਹੁਤ ਮੁਸ਼ਕਲ ਹੋ ਜਾਂਦੀ ਹੈ ਉਸ ਲੀਡ ਨੂੰ ਤੋੜਨਾ। ਸੋ ਇਹ ਗੱਲ ਇਸ ਵਕਤ ਭਾਰਤੀ ਜਨਤਾ ਪਾਰਟੀ ਦੇ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਹਰਿਆਣਾ ਦੇ ਵਿੱਚ ਤੀਜੇ ਗੇੜ ਦੇ ਗਿਣਤੀ ਤੋਂ ਬਾਅਦ ਇਸ ਵਕਤ ਭਾਰਤੀ ਜਨਤਾ ਪਾਰਟੀ 50 ਪਲੱਸ ਦੇ ਉੱਤੇ ਰੁਝਾਨਾਂ ਦੇ ਮੁਤਾਬਕ ਅੱਗੇ ਚੱਲ ਰਹੀ ਹੈ ਔਰ ਦੂਸਰੇ ਪਾਸੇ ਜੰਮੂ ਅਤੇ ਕਸ਼ਮੀਰ ਦੇ ਵਿੱਚ ਕਾਂਗਰਸ ਅਤੇ ਨੈਸ਼ਨਲ ਕਾਨਫਰੰਸ ਜਿਹੜੀ ਹੈ ਉਹ ਲੱਗ ਰਿਹਾ ਕਿ ਰੁਝਾਨਾਂ ਦੇ ਮੁਤਾਬਕ ਅੱਗੇ ਚੱਲ ਰਹੀ ਹੈ ਤੇ ਹੋ ਸਕਦਾ ਕਿ ਜੰਮੂ ਅਤੇ ਕਸ਼ਮੀਰ ਦੇ ਵਿੱਚ ਕਾਂਗਰਸ ਅਤੇ ਨੈਸ਼ਨਲ ਕਾਨਫਰੰਸ ਇਕੱਠੇ ਹੋ ਕੇ ਸਰਕਾਰ ਬਣਾ ਲੈਣ ਜਾਂ ਫਿਰ ਜਿਹੜੀ ਹੰਗ ਅਸੈਂਬਲੀ ਹੈ ਉਸ ਦੀ ਫਾਰਮੇਸ਼ਨ ਜੰਮੂ ਅਤੇ ਕਸ਼ਮੀਰ ਦੇ ਵਿੱਚ ਨੈਸ਼ਨਲ ਕਾਨਫਰੰਸ, ਕਾਂਗਰਸ ਅਤੇ ਪੀਡੀਪੀ ਦੇ ਸਹਿਯੋਗ ਦੇ ਨਾਲ ਇੱਕ ਹੰਗ ਅਸੈਂਬਲੀ ਸਾਨੂੰ ਦੇਖਣ ਨੂੰ ਮਿਲੇ। ਪਰੰਤੂ ਫੇਰ ਆ ਗਿਆ ਭਾਰਤੀ ਜਨਤਾ ਪਾਰਟੀ ਲਈ ਖੁਸ਼ੀ ਦੀ ਗੱਲ ਅਤੇ ਕਾਂਗਰਸ ਦੇ ਲਈ ਇਹ ਸੋਚਣ ਦੀ ਗੱਲ ਕਿ ਜਿਸ ਤਰੀਕੇ ਦੇ ਦਗਮਜੇ ਮਾਰੇ ਜਾ ਰਹੇ ਸਨ, ਜਿਸ ਤਰੀਕੇ ਦੇ ਦਾਅਵੇ ਕੀਤੇ ਜਾ ਰਹੇ ਸਨ, ਸਾਰੇ ਦਾਅਵੇ ਚੁਣਾਵੀ ਜਿਹੜੇ ਵਿਸ਼ਲੇਸ਼ਕ ਨੇ ਉਹਨਾਂ ਦੇ ਇੱਕ ਪਾਸੇ ਹੋ ਕੇ ਧਰਾਸ਼ਾਹੀ ਹੁੰਦੇ ਨਜ਼ਰ ਆ ਰਹੇ ਨੇ। ਇਸ ਵਕਤ ਭਾਰਤੀ ਜਨਤਾ ਪਾਰਟੀ ਇਲੈਕਸ਼ਨ ਕਮਿਸ਼ਨ ਦੇ ਮੁਤਾਬਕ ਤੀਜੇ ਗੇੜ ਦੀ ਗਿਣਤੀ ਤੋਂ ਬਾਅਦ ਹਰਿਆਣਾ ਦੇ ਵਿੱਚ ਲਗਾਤਾਰ 50 ਪਲੱਸ ਸੀਟਾਂ ਦੇ ਉੱਤੇ ਅੱਗੇ ਚੱਲਦੀ ਹੋਈ ਸਾਨੂੰ ਨਜ਼ਰ ਆ ਰਹੀ ਹੈ। ਹਰਿਆਣਾ ਤੇ ਜੰਮੂ ਕਸ਼ਮੀਰ ਦੇ ਚੋਣ ਨਤੀਜਿਆਂ ਦੇ ਅਪਡੇਟ ਦੇ ਲਈ ਲਗਾਤਾਰ ਜੁੜੇ ਰਹੋ Ritam Punjabi ਦੇ ਨਾਲ। ਨਮਸਕਾਰ।